ਸੋ ਹੰਗਾਮੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਹਲਵਾਈ ਨੂੰ ਖਾਣੇ ਦੇ ਪੈਸੇ ਮੰਗਣੇ ਮਹਿੰਗੇ ਪੈ ਗਏ। ਦੁਕਾਨ ਦੇ ਬਾਹਰ ਕਰਮੀ ਨੇ ਕੂੜੇ ਦੇ ਢੇਰ ਲਗਾ ਦਿੱਤੇ। ਸੋ ਦੱਸ ਦਈਏ ਕਿ ਮਾਲੀਗੰਜ ਚੌਂਕ ਵਿੱਚ ਦਲੀਪਾ ਪੂਰੀ ਵਾਲੇ ਦੇ ਕੋਲ ਗ੍ਰਾਹਕ ਪੂਰੀਆਂ ਖਾਣ ਦੇ ਲਈ ਆਉਂਦਾ ਹੈ। ਜਦ ਦੁਕਾਨਦਾਰ ਨੇ ਪੈਸੇ ਮੰਗੇ ਤਾਂ ਉਸਨੇ ਪੈਸੇ ਦੇਣ ਤੋਂ ਹੀ ਮਨਾ ਕਰ ਦਿੱਤਾ। ਇਸ ਦੌਰਾਨ ਬਿਨਾਂ ਪੈਸੇ ਦਿੱਤੇ ਮੌਕੇ ਤੋਂ ਚਲਾ ਗਿਆ। ਕੁਝ ਦੇਰ ਬਾਅਦ ਵਿਅਕਤੀ ਰੇੜਾ ਭਰ ਕੇ ਕੂੜੇ ਦਾ ਲੈ ਕੇ ਆ ਗਿਆ ਅਤੇ ਦੁਕਾਨ ਦੇ ਬਾਹਰ ਸੁੱਟ ਕੇ ਚਲਾ ਗਿਆ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ, ਕਰਮੀ ਕੂੜੇ ਦਾ ਢੇਰ ਭਰ ਕੇ ਰੇੜੇ ਤੇ ਲੈ ਕੇ ਆ ਗਿਆ ਅਤੇ ਦੁਕਾਨ ਦੇ ਬਾਹਰ ਸੁੱਟ ਕੇ ਚਲਾ ਗਿਆ। ਮਾਮਲੇ ਦੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਸੁਰਿੰਦਰ ਕੁਮਾਰ ਨੇ ਦੱਸਿਆ, ਉਸ ਦੀ ਦੁਕਾਨ ਤੇ ਹੈ ਜਿਹੜਾ ਸਫਾਈ ਕਰਮੀ ਪੂਰੀਆਂ ਖਾਣ ਆਇਆ ਸੀ ਅਤੇ ਇਸ ਦੌਰਾਨ ਦੁਕਾਨ ਤੇ ਕਰਮੀ ਨਵਾਂ ਸੀ ਅਤੇ ਉਸਨੇ ਖਾਣੇ ਦੇ ਪੈਸੇ ਮੰਗੇ ਤਾਂ ਗੁੱਸੇ ਦੇ ਵਿੱਚ ਉੱਥੋਂ ਚਲਾ ਗਿਆ। ਕੁਝ ਦੇਰ ਰੇੜੇ ਭਰ ਕੇ ਕੂੜਾ ਲੈ ਕੇ ਆ ਗਿਆ। ਸੋ ਜਿਸ ਤੋਂ ਬਾਅਦ ਦੁਕਾਨ ਦੇ ਬਾਹਰ ਕੂੜਿਆ ਸੁੱਟ ਕੇ ਉੱਥੋਂ ਚਲਾ ਗਿਆ। ਘਟਨਾ ਨੂੰ ਲੈ ਕੇ ਕੌਂਸਲਰ ਨੂੰ ਸੂਚਨਾ ਦਿੱਤੀ ਗਈ। ਉੱਥੇ ਹੀ ਥਾਣੇ ਵਿੱਚ ਵੀ ਸ਼ਿਕਾਇਤ ਦਿੱਤੀ ਗਈ ਹੈ। ਉਹ ਵਿਅਕਤੀ ਦਾ ਕਹਿਣਾ ਹੈ ਕਿ ਕਰਮੀ ਨੇ ਡਰਿੰਕ ਕੀਤੀ ਹੋਈ ਸੀ।
ਕੀ ਨਾਮ ਹੈ ਜੀ?
ਦੁਕਾਨ ਦਾ ਨਾਮ ਦਲੀਪਾ ਹਲਵਾਈ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ।
ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲਾ ਕੁਛ ਵੀ ਨਹੀਂ ਹੋਇਆ, ਆਇਆ ਸਬਜ਼ੀ ਲੈ ਲਈ, ਇੱਧਰੋਂ ਦਹੀਂ ਪਵਾ ਲਿਆ, ਮੁੰਡੇ ਨੂੰ ਪਤਾ ਨਹੀਂ ਸੀ ਇਹ ਕਰਮਚਾਰੀ ਹੈਗਾ। ਉਹਨੇ ਦਹੀਂ ਨਾ ਕਰੇ ਪੈਸੇ ਮੰਗ ਲਏ, ਬਸ ਇਹਨੇ ਕੂੜਾ ਸੁੱਟ ਗਿਆ ਇਹ।
ਕੌਣ ਆਇਆ ਸੀ ਕਰਮਚਾਰੀ, ਕਿਹੜਾ ਤੁਸੀਂ ਕਹਿ ਰਹੇ ਹੋ?
ਕਰਮਚਾਰੀ ਇਹ ਥਾਪੜਾ ਮੱਲੇ ਕੰਮ ਕਰਦਾ ਜੀ।
ਅੱਛਾ, ਕਿ ਕਾਰਪੋਰੇਸ਼ਨ ਦਾ ਹੈ?
ਹਾਂਜੀ, ਕਾਰਪੋਰੇਸ਼ਨ ਦਾ ਜੀ।
ਤੇ ਇੱਥੇ ਤੁਹਾਡੇ ਕੋਲ ਕੀ ਲੈਣ ਆਏ ਸੀ?
ਲੈਣ ਗਿਆ, ਸਬਜ਼ੀ ਲੈ ਲਈ, ਉਧਰ ਮੁੰਡੇ ਨੇ ਪਾਤੀ, ਉਹਨੂੰ ਜਾਣਦਾ ਸੀਗਾ ਫਰੀ, ਤੇ ਇੱਧਰ ਦਹੀਂ ਮੰਗਿਆ, ਦਹੀਂ ਵਾਲਾ ਮੁੰਡਾ ਜਾਣਦਾ ਨਹੀਂ ਸੀਗਾ ਤੇ ਉਹਨੇ ਤੇ ਪੈਸੇ ਮੰਗ ਲਏ ਤੇ ਇੰਨੇ ਜਾ ਕੇ ਕੂੜਾ ਸੁੱਟ ਗਿਆ।
ਹਾਂ ਹਾਂ ਓਕੇ। ਹਾਂ ਹਾਂ
ਸ਼ਰਾਬ ਪੀਤੀ ਹੋਈ ਹੈਗੀ ਹੈ ਔਰ ਬੇਹੋਸ਼ ਹੋਇਆ ਹੈ।
ਤੇ ਤੁਸੀਂ ਇਹਦੀ ਰਿਪੋਰਟ ਕੀਤੀ ਕਿਤੇ ਨਗਰ ਨਿਗਮ ਨੂੰ ਜਾਂ ਥਾਣੇ?
ਹਾਂ, ਕੀਤੀ ਹੈ, ਤਾਂ ਥਾਣੇ ਨਹੀਂ ਕੀਤੀ ਹੈਗੀ ਹੈ। ਕੌਂਸਲਰ ਨੂੰ ਬੁਲਾਇਆ ਸੀਗਾ, ਆਪਣਾ ਜਿਹੜਾ ਹੈ ਇੱਧਰ ਨੰਬਰਦਾਰ ਹੈ, ਉਹਨੂੰ ਬੁਲਾਇਆ ਸੀਗਾ।
ਫਿਰ ਤੁਸੀਂ ਕਹਿ ਦਿੱਤਾ ਉਹਨਾਂ ਨੂੰ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗੇ ਸਫਾਈ ਕਰਨ ਚੱਕਿਆ ਜਾ ਸ਼ਾਮ ਦੀ ਕੋਲ ਦੁਕਾਨਦਾਰੀ ਖੜੀ ਖਰਾਬ ਹੁੰਦੀ ਪਈ ਹੈ, ਖਾਣ ਪੀਣ ਦਾ ਕੰਮ ਹੈਗਾ।
ਪਹਿਲੋਂ ਵੀ ਇਹ ਆਂਦਾ ਸੀਗਾ?
ਮੈਂ ਪਹਿਲਾਂ ਕਦੇ ਵੀ ਨਹੀਂ ਦੇਖਿਆ, ਨਹੀਂ ਅਸੀਂ ਕਦੇ ਦੇਖਿਆ ਤਾਂ ਸਾਨੂੰ ਨਹੀਂ ਨਾ ਕਾਹਨੂੰ ਕਰਨੀ ਸੀ।
ਮਤਲਬ ਪੈਸੇ ਮੰਗੇ ਤਾਂ ਇਹਨੇ ਇਹ ਕੰਮ ਕੀਤਾ, ਉਹਨੇ ਕਿਹਾ ਮੈਂ ਪੈਸੇ ਨਹੀਂ ਦੇਣੇ।
ਹਾਂਜੀ। ਚੀਜ਼ ਪਹਿਲਾਂ ਛੋਲੇ ਵਾਲੇ ਫਰੀ ਮੁੰਡਾ ਜਾਣਦਾ ਸੀ ਪੂਰੀਆਂ ਵਾਲਾ, ਦੂਜਾ ਮੁੰਡਾ ਜਾਣਦਾ ਨਹੀਂ ਸੀ ਕੌਣ ਹੈਗਾ। ਉਹਨੇ ਕਿ 10 ਰੁਪਏ ਦਹੀਂ ਮੰਗਿਆ ਹੋਣਾ, ਦਹੀਂ ਦੇ ਪੈਸੇ ਮੰਗ ਲਏ ਤੇ ਇੰਨੇ ਜਾਊਗਾ ਸੁੱਟ ਗਿਆ ਕੂੜਾ, ਸੁੱਟ ਢੇਰ ਜਿਹੜਾ ਭਰ ਕੇ ਲੈ ਕੇ ਸੁੱਟ ਗਿਆ ਇੱਥੇ।
ਮੇਰਾ ਅਨੀਸ਼ਪੁਰੀ ਨਿਸ਼ੂ ਹੈ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਸਰਾਫਾ ਬਾਜ਼ਾਰ ਪੈਂਦਾ ਜੀ, ਮਾਲੀਗੰਜ ਚੌਂਕ ਹੈ ਬਿਲਕੁਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਇਹ ਹੈ ਜੀ, ਇਹਨਾਂ ਦੀ ਪੂਰੀ ਲੱਸੀ ਦੀ ਬੜੀ ਮਸ਼ਹੂਰ ਦੁਕਾਨ ਹੈ ਲੁਧਿਆਣੇ ਦੀ, ਦਲੀਪਾ ਪੂਰੀ ਵਾਲਾ। ਇੱਥੇ ਅੱਜ ਇੱਕ ਸਫਾਈ ਕਰਮਚਾਰੀ ਆਇਆ, ਜਿਹਨੇ ਆ ਕੇ ਇਹਨਾਂ ਕੋਲ ਪਹਿਲਾਂ ਕੋਈ ਸਬਜ਼ੀ ਮੰਗੀ, ਪੂਰੀਆਂ ਮੰਗੀ, ਇਹਨਾਂ ਨੇ ਦੇਤੀਆਂ, ਖਾ ਲਈਆਂ, ਬਾਅਦ ਚੋਂ ਆ ਕੇ ਦਹੀਂ ਮੰਗਿਆ। ਉਹ ਮੁੰਡਾ ਨਵਾਂ ਸੀ, ਉਹਨੂੰ ਪਤਾ ਨਹੀਂ ਸੀ, ਉਹਨੇ ਉਹਦੇ ਕੋਲ ਪੈਸੇ ਮੰਗ ਲਏ ਤੇ ਉਹ ਇਸੇ ਗੁੱਸੇ ਦੇ ਵਿੱਚ ਕੂੜੇ ਦਾ ਰੇੜਾ ਭਰ ਕੇ ਲੈ ਕੇ ਆਇਆ, ਬਿਲਕੁਲ ਇਹਨਾਂ ਦੀ ਦੁਕਾਨ ਦੇ ਮੂਹਰੇ ਆ ਕੇ ਸੁੱਟ ਕੇ ਚਲਾ ਗਿਆ।
ਤੇ ਸਿਰਫ ਪੈਸੇ ਮੰਗਣ ਦੇ?
ਸਿਰਫ ਪੈਸੇ ਮੰਗਣ ਕਾਰਨ ਜੀ। ਇਹਦਾ ਕਾਰਪੋਰੇਸ਼ਨ ਦਾ ਮਤਲਬ ਬਿਲਕੁਲ ਧੱਕਾ ਹੀ ਹੋ ਗਿਆ ਕਿ ਜੇ ਕੋਈ ਦੁਕਾਨਦਾਰ ਆਪਦੀ ਰੋਜੀ ਰੋਟੀ ਕਰ ਰਿਹਾ, ਟੈਕਸ ਭਰ ਰਿਹਾ, ਜੇ ਉਹ ਕਿਸੇ ਕੋਲ ਪੈਸੇ ਮੰਗਦਾ ਹੈ ਤੇ ਉਹ ਆ ਕੇ ਡਰਾਉਂਦੇ ਆ ਜੀ। ਹੁਣ ਇਹ ਤੋਂ ਸਾਰਾ ਸ਼ਹਿਰ ਇਹ ਤੋਂ ਖਾ ਕੇ ਜਾਂਦਾ ਜੀ, ਕਾਰਪੋਰੇਸ਼ਨ ਦਾ ਵੀ, ਪੁਲਿਸ ਮੁਲਾਜ਼ਮ ਵੀ। ਬੋਈ ਨੇ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ। ਇਹ ਥੋੜੀ ਜੇ ਅੱਜ ਗਲਤੀ ਨਾਲ ਮਨਾ ਕਰਤਾ ਤੇ ਤੁਸੀਂ ਇੱਦਾਂ ਧੱਕਾ ਕਰੋਗੇ।
ਕੂੜਾ ਸਿੱਟ ਗਿਆ।
ਬਿਲਕੁਲ ਜੀ, ਪੂਰਾ ਰੇੜਾ ਭਰ ਕੇ ਸੁੱਟ ਕੇ ਗਿਆ ਜੀ ਔਰ ਬਿਲਕੁਲ ਦੁਕਾਨ ਦੀ ਐਂਟਰੈਂਸ ਦੇ ਉੱਤੇ ਸੁੱਟ ਕੇ ਗਿਆ। ਇਹ ਅੱਜ ਯਾਤਰਾ ਹੈ ਜੀ, ਚਾਰੇ ਪਾਸੇ ਰਸਤਾ ਬੰਦ ਹੋਣਾ, ਇੱਥੋਂ ਹੀ ਲੋਕਾਂ ਨੇ ਆਣਾ ਜਾਣਾ ਆ ਔਰ ਬਿਲਕੁਲ ਚੌਂਕ ਦੇ ਵਿੱਚ ਉਹ ਸੁੱਟ ਕੇ ਗਿਆ ਜੀ।
ਬਿਮਾਰੀਆਂ ਵੀ ਹੋ ਸਕਦੀਆਂ।
ਆਂਦੇ ਦੂਰੋਂ ਦੂਰੋਂ ਬੰਦੇ ਆ ਰਹੇ, ਦੇਖ ਰਹੇ, ਉਹ ਕਹਿੰਦੇ ਇਹ Ludhiana ਸਮਾਰਟ ਸਿਟੀ ਦਾ ਹਾਲ ਹੈ, ਇਹ ਮੇਨ ਸ਼ਹਿਰ ਦਾ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।